ਸੁਖਵਿੰਦਰ ਸਿੰਘ ਐਲੀਅਸ ਕਲਕੱਤਾ ਉਹਦਾ ਮਰਡਰ ਹੋਇਆ ਸੀਗਾ ਪੁਲਿਸ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਸਐਸਪੀ ਬਰਨਾਲਾ ਉਹਦੀ ਟੀਮ ਨੇ ਇਮੀਡੀਏਟਲੀ ਵਿਦਨ 24 ਆਵਰ ਜਿਹੜਾ ਜਿਸ ਬੰਦ ਰਹਿੰਦਾ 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 ਰਹਿੰ ਐਂਡ ਜਿਹੜੀ ਗੱਡੀ ਯੂਜ਼ ਹੋਈ ਸੀਗੀ ਕ੍ਰਾਈਮ 'ਚ ਉਹ ਵੀ ਰਿਕਵਰ ਕਰ ਲਈ ਉਸ ਤੋਂ ਅੱਗੇ ਸਾਰਾ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰ ਰਹੇ ਹ ਕੁਝ ਟਾਈਮ ਪਹਿਲਾਂ ਉਹਨਾਂ ਨੂੰ ਰੈਸਟ ਕੀਤਾ ਹੈਗਾ ਤੇ ਫਰਦਰ ਜਿਹੜਾ ਉਹਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਫਰਦਰ ਜਿਹੜੀ ਵੀ ਡੂੰਘਾਈ ਨਾਲ ਤਫਤੀਸ਼ ਹੋਏਗੀ ਉਹ ਕਰਾਂਗੇ ਜੇ ਦੋ ਵੀ ਫੈਕਟ ਆਣਗੇ ਸਾਹਮਣੇ ਉਹ ਤੁਹਾਡੇ ਨਾਲ ਅਸੀਂ ਬਾਅਦ ਸ਼ੇਅਰ ਕਰਾਂਗੇ ਸਰ ਇਹ ਪੂਰਾ ਘੰਨਾ ਗੰਦੀ ਗੱਲ ਕਰੀ ਕਿ ਕਾਨੂੰਨੀ ਹੋਈ ਸੀ ਕਿਉਂ ਐ ਮਤਲਬ ਇਹ ਇਹਦੇ 'ਚ ਅਸੀਂ 3 ਬੰਦੇ ਟੋਟਲ ਅਰੈਸਟ ਕੀਤੇ ਹੈਗੇ ਇੱਕ ਹਰਜਿੰਦਰ ਸਿੰਘ ਐਲੀਅਸ ਜਿੰਦਰ ਇਹਦੇ ਨਾਲ ਹੀ ਰਹਿੰਦਾ ਸੀਗਾ ਉਸ ਤੋਂ ਇਲਾਵਾ ਗੁਰਦੀਪ ਦਾਸ ਉਰਪਦੀਪੀ ਬਾਵਾ ਪੁੱਤਰ ਬਲਵੰਤ ਸਿੰਘ ਇਹ ਵੀ ਸੈਨਾ ਦਾ ਰਹਿਣ ਵਾਲਾ ਹੈਗਾ ਤੀਜਾ ਜਿਹੜਾ ਜਗਵਿੰਦਰ ਸਿੰਘ ਐਲੀਅਸ ਪਪਲੂ ਇਹ ਵੀ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਸੈਨਾ ਦਾ ਰਹਿਣ ਵਾਲਾ ਹੈਗਾ ਇਹ ਇਹਦੇ ਨਾਲ ਜਦੋਂ ਇਹ ਵੈਪਨ ਉੱਥੋਂ ਲੈ ਕੇ ਆਇਆ ਲੁਧਿਆਣੇ ਇਹ ਵੀ ਉਹਦੇ ਨਾਲ ਸੀਗਾ ਇਨੂੰ ਵੀ ਅਸੀਂ ਨੋਮੀਨੇਟ ਕੀਤਾ ਹੈਗਾ ਰੈਸਟ ਕੀਤਾ ਹੈਗਾ ਇਨਵੈਸਟੀਗੇਸ਼ਨ ਜਾਰੀ ਹੈਗੀ ਹੈ ਇਹਦਾ ਜਿਹੜਾ ਪ੍ਰਾਇਮਰ ਫੀਸਿਸ ਜਿਹੜਾ ਕਾਰਨ ਜੋ ਦੱਸਿਆ ਹੈ ਜੋ ਅਸੀਂ ਪੁਸ਼ਤਾਚ ਕਰੀਏ ਜੋ ਪ੍ਰਾਇਮਰ ਫੀਸਿਸ ਪੁਸ਼ਤਾਚ ਕਰੀਏ ਇਹ ਨਾਲ ਹੀ ਲੈਂਦਾ ਸੀਗਾ ਕਿਸੇ ਬਾਤ ਨੂੰ ਲੈ ਕੇ ਕਾਸੂ ਨਹੀਂ ਹੋਈ ਸੀਗੀ ਇਹਨਾਂ ਦਾ ਕੁਝ ਪੈਸੇ ਦਾ ਲੈਣ ਦੇਣ ਵੀ ਸੀਗਾ ਬਹੁਤ ਜਦੋਂ ਨੈਕਸਟ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਉਹ ਐਗਜੈਕਟ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਰ ਜਿਹੜਾ ਪਈਆਂ ਦੇ ਮਿਸਟਰ ਉਹ ਕਿਹਾ ਗਿਆ ਪੰਚਾਇਤੀ ਝਗੜੇ ਨੂੰ ਕਿਹਾ ਗਿਆ ਕਿ ਇਹਨਾਂ ਪੰਚਾਇਤੀ ਜਿਹੜਾ ਪੰਚਾਇਤ ਦੀ ਇਹ ਇਲੈਕਸ਼ਨ ਨੂੰ ਲੈ ਕੇ ਕੋਈ ਰਾਂਝੇ ਚੱਲਦੀ ਸੀ ਇਹ ਚੀਜ਼ਾਂ ਆਈਏ ਸਾਹਮਣੇ ਅਸੀਂ ਉਹ ਇਨਵੈਸਟੀਗੇਸ਼ਨ ਵਿੱਚ ਆਣਗੀ ਇਹ ਇਹਨਾਂ ਨੇ ਇਹ ਕਿਹਾ ਸੀਗਾ ਕਿ 2018 ਚ ਇਹਨਾਂ ਨੇ ਇਲੈਕਸ਼ਨ ਲੜਿਆ ਸੀਗਾ ਇਹਦੇ ਕਾਫੀ ਪੈਸੇ ਲੱਗੇ ਸੀ ਕਿ ਲੇਕਿਨ ਅੱਜ ਦੀ ਡੇਟ ਦੇ ਜੇ ਮੈਂ ਗੱਲ ਕਰਾਂ ਉਹਦੀ ਰਿਲੇਵੈਂਸੀ ਆਫਟਰ ਇਨਵੈਸਟੀਗੇਸ਼ਨ ਹੋਊਗੀ ਜੋ ਇਮੀਡੀਏਟ ਕਾਰਨ ਇਹ ਹੀ ਸੀਗਾ ਕਿ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀਗਾ ਇਹ ਪੈਸੇ ਇਸ ਤੋਂ ਮੰਗਦਾ ਸੀਗਾ ਇਹਨਾਂ ਨੇ ਕੋਈ ਇਹਨਾਂ ਦੀ ਆਪਸ ਵਿੱਚ ਕਾਸ ਹੋਣੀ ਹੋਈ ਹੈ ਕੋਈ ਇਹਦੇ ਨਾਲ ਦੇ ਇਮੀਡੀਏਟਲੀ ਜਿਹੜਾ ਟ੍ਰਿਗਰ ਪੁਆਇੰਟ ਹੋਇਆ ਸੀਗਾ ਕੋਈ ਇਹਦੀ ਫੈਮਿਲੀ ਦੇ ਬਾਰੇ ਕਹੇ ਕਿ ਉਹਨੇ ਕੁਝ ਬੋਲ ਕਿਸਤਲ ਕੱਢ ਕੇ ਉਹਦੇ ਫਾਇਰ ਕਰ ਦਿੱਤਾ। ਸਰ ਜੀ ਮੇ ਕੋਰ ਹੈਗਾ ਜੀ ਮਲਜ਼ਮਾ ਦਾ ਕੋਈ ਕ੍ਰਿਮੀਨਲ ਰਿਕਾਰਡ ਪਹਿਲਾਂ? ਬਿਲਕੁਲ 100% ਇਹਨਾਂ ਦਾ ਰਿਕ੍ਰਿਮੀਨਲ ਰਿਕਾਰਡ ਹੈਗਾ ਜੀ ਤੁਹਾਡੇ ਨਾਲ ਅਸੀਂ ਪ੍ਰੈਸ ਨੋਟ 'ਚ ਵੀ ਜਾਰੀ ਸ਼ੇਅਰ ਕੀਤਾ ਹੈਗਾ। ਪਹਿਲਾਂ ਇਹਨਾਂ ਦੇ ਪਹਿਲਾਂ ਇਹਨਾਂ ਦੇ ਆਰਮ ਸੈਕਟ ਦੇ ਐਨਡੀਪੀਐਸ ਦੀ ਐਫਆਈਆ ਹੈਗੀ ਜਿਹੜਾ ਹਰਜਿੰਦਰ ਸਿੰਘ ਹੈਗਾ 307 ਦੀ ਵੀ ਐਫਆਈਆ ਹੈਗੀ। ਜਿਹੜਾ ਗੁਰਦੀਪ ਅਲੀਸ ਦੀਪਾ ਦੀਪੀ ਹੈਗਾ ਇਹਦੇ ਤੇ ਵੀ ਆਮ ਸੈਕਟਰ ਤੇ ਲੜਾਈ ਝਗੜੇ ਦੀ ਐਫਆਈਆ ਲੱਗੀ ਹੈ ਅਸਲਾ ਕਿੱਥੋਂ ਲੈ ਕੇ ਆਏ ਸੀ ਇਹ ਲੁਧਿਆਣੇ ਤੋਂ ਲੈ ਕੇ ਆਏ ਸੀਗੇ ਉਹ ਇਨਵੈਸਟੀਗੇਸ਼ਨ ਕਰ ਰਿਹਾ ਕਿਉਂਕਿ ਜਿਹਦੇ ਨਾਲ ਹੀ ਗਿਆ ਸੀਗਾ ਜਗਵਿੰਦਰ ਸਿੰਘ ਉਹਨੂੰ ਵੀ ਅਸੀਂ ਅਰੈਸਟ ਕੀਤਾ ਹੋਇਆ ਹੈ ਇਹ ਪੰਜਾਬ ਸਰਕਾਰ ਕੋਲ ਤੋਂ ਛੋਟੇ ਕੋਲੋਂ ਫੋਰਨਰ ਹੈ ਜੀ ਨਹੀਂ ਇਹ ਨਹੀਂ ਨਹੀਂ ਫੋਰਨਰ ਨਹੀਂ ਹੈਗਾ ਜੀ ਲੋਕਲ ਲੋਕਲ ਹੈਗਾ ਜੀ ਲਖ ਸੁਖਵਿੰਦਰ ਸਰਪੰਚ ਦਾ ਅਸਲਾ ਕਿਉਂ ਜਮ੍ਹਾਂ ਕਰਵਾਇਆ ਗਿਆ ਸੀ ਇਹ ਬਿਲਕੁਲ ਮੈਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਐਂਡ ਇਹ ਤੁਸੀਂ ਪ੍ਰੈਸ ਨੋਟ ਵਿੱਚ ਵੀ ਦੇਖਿਆ ਹੋਣਾ ਇਹ ਬਿਲਕੁਲ ਝੂਠੀ ਇਨਫੋਰਮੇਸ਼ਨ ਹੈ ਜੋ ਵੀ ਤੁਹਾਨੂੰ ਕਹਿ ਰਿਹਾ ਇਹਦੇ ਕੋਲੇ ਜਿਹੜਾ ਵੈਪਨ ਸੀਗਾ 2029 ਤੱਕ ਲਾਇਸੈਂਸ ਦਾ ਵੈਲਿਡ ਹੈਗਾ ਜੀ ਸੈਕੰਡ ਵਨ ਜੋ ਬੜੀ ਮਈ 2025 ਮੇ ਡੀਸੀ ਸਾਹਿਬ ਤੋਂ ਐਨਓਸੀ ਲੈ ਕੇ ਇਹਨੇ ਆਪਣਾ ਲਾਇਸੈਂਸ ਜਿਹੜਾ ਵੈਪਨ ਹੈ ਉਹ ਵੇਚਿਆ ਹੈਗਾ ਇਸਨੇ ਕੋਈ ਨਵਾਂ ਵੈਪਨ ਖਰੀਦਿਆ ਨਾ ਸੀਗਾ ਹੁਣ ਇਹ ਜਿਹੜੀ ਗੱਲ ਹੈਗੀ ਕਿ ਇਹਦਾ ਵੈਪਨ ਜਮਾ ਕਰਾਇਆ ਗਿਆ ਰਿਕਾਰਡ ਮੇ ਇਹੋ ਜੀ ਕੋਈ ਵੀ ਚੀਜ਼ ਨਹੀਂ ਹੈ ਥੈਟਸ ਵਾਈ ਆਮ ਰਿਕਵੈਸਟਿੰਗ ਯੂ ਟੂ 올 ਯੂ ਪੀਪਲ ਕਿ ਇਹੋ ਜੀ ਕੋਈ ਵੀ ਮਿਸ ਲੀਡਿੰਗ ਵਾਲੀ ਕੋਈ ਵੀ ਇਹੋ ਜੀ ਇਨਫੋਰਮੇਸ਼ਨ ਸਪਰੈਡ ਨਹੀਂ ਕਰਨੀ ਚਾਹੀਦੀ ਹੈ ਇਹਦਾ ਵੈਪਨ ਦਾ ਇਹਦੇ ਕੋਲੇ ਹਜੇ ਵੀ ਲਾਇਸੈਂਸ ਹੈਗਾ ਐਂਡ ਉਹਦੀ ਐਨਓਸੀ ਲੈ ਕੇ ਇਸਨੇ 2000 ਮਈ 2025 ਮੇ ਆਪਣਾ ਵੈਪਨ ਦੀ ਐਨਓਸੀ ਲਈ ਫਿਰ ਵੈਪਨ ਵੇਚਿਆ ਹੋ ਸਕਦਾ ਇਹਨੇ ਕੋਈ ਨਵਾਂ ਵੈਪਨ ਖਰੀਦਣਾ ਉਸ ਤੇ ਵਾਸਤੇ ਇਹਨੇ ਅਪਲਾਈ ਵੀ ਕੀਤਾ ਹੋਇਆ ਹੈ। ਇਹਦਾ ਲਾਇਸੈਂਸ ਹੈ ਕਿ ਪਤਾ ਨਹੀਂ ਕਿ ਕਿਹੜਾ ਹੈ। ਹਾਜੀ ਵੀ ਬਿਲਕੁਲ ਸਟੈਂਡ ਕਰਦਾ ਜੀ ਬਿਲਕੁਲ। ਇਹਨੇ ਪਿਛੇ ਕੋ ਪੋਲਿਟੀਕਲ ਬੈਕਗ੍ਰਾਉਂਡ ਹੈ ਕਿਉਂਕਿ ਰਿਯੂਮਰ ਹੈ ਕਿ ਹਲਕੇ ਦੇ ਐਮਐਲਏ ਦੇ ਦੇਖੋ ਮਲਟੀ ਨਹੀਂ ਨਹੀਂ ਫਿਲਹਾਲ ਮੈਂ ਉਹੀ ਕਹਿ ਰਿਹਾ ਨਾ ਜਿਹੜਾ ਤੁਸੀਂ ਵੈਪਨ ਦੀ ਗੱਲ કરી ਵੈਪਨ ਦੇ ਬਾਰੇ ਮੇਰੇ ਕੋਲ ਮੈਂ ਜਦੋਂ ਮੈਂ ਸੁਣਿਆ ਸੀਗਾ ਸੋਸ਼ਲ ਮੀਡੀਆ ਤੇ ਅਸੀਂ ਸਭ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਮੈਂ ਇਹੀ ਕਿਹਾ ਸੀਗਾ ਕਿ ਇਹਦਾ ਜਿਹੜਾ ਰਿਕਾਰਡ ਹੈ ਉਹ ਕੱਢ ਕੇ ਰੱਖੋ ਸਾਰਾ ਕਾ ਸਾਰਾ ਜਦੋਂ ਅਸੀਂ ਇਹ ਸਾਰਾ ਵੈਰੀਫਾਈ ਕੀਤਾ ਇਹ ਟੋਟਲੀ ਮਤਲਬ ਅਬ ਲਾਇਸੈਂਸ ਵੀ ਇਹਦੇ ਕੋਲ ਹੈਗਾ ਇਹਨੇ ਆਪਣਾ ਵੈਪਨ ਆਪ ਹੀ ਵੇਚਿਆ ਪਰ ਇਹੋ ਜੀ ਕੋਈ ਗੱਲ ਨਹੀਂ ਹੈਗੀ ਪੋਲੀਟੀਕਲੀ ਅਸੀਂ ਯੂ نو ਰਿਮਾਂਡ ਤੇ ਹੈਗੇ ਸਾਡੇ ਬੰਦੇ ਹਜੇ ਸਾਡੀ ਕਸਟਡੀ 'ਚ ਹੈਗੇ ਅਨੀ ਉਹ ਰਿਮਾਂਡ ਲੈਵਾਂਗੇ ਬੋਰਡ ਡੰਗਾਈ ਨਾਲ ਪੁਸ਼ਤਾਚ ਕਰਾਂਗੇ ਜੋ ਵੀ ਚੀਜ਼ ਸਾਹਮਣੇ ਆਏਗੀ ਹਰ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਪਰਵਾਰ ਵੀ ਕਹਿ ਰਿਹਾ ਕਿ ਸਿਉਰਿਟੀ ਥ੍ਰੈਟ ਸੀ ਸਿਉਰਿਟੀ ਸਕਿਉਰਿਟੀ ਦੀ ਡਿਮਾਂਡ ਕੀਤੀ ਜਾ ਰਹੀ ਸੀ ਸਕਿਉਰਿਟੀ ਥ੍ਰੈਟ ਸੀ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਇਹਦੇ ਲਈ ਕਿਹਾ ਗਿਆ ਜੀ ਜੇ ਤੁਸੀਂ ਦੇਖੋਗੇ ਕਿ ਜਿਹੜੇ ਬੰਦੇ ਨੇ ਮਾਰਿਆ ਹੈ ਇਹ ਇਹਦੇ ਨਾਲ ਹੀ 24 ਘੰਟੇ ਰਹਿੰਦਾ ਸੀਗਾ ਆਪਸ ਵਿੱਚ ਖਾਂਦੇ ਪੀਂਦੇ ਸੀਗੇ ਹੁਣ ਆਪਸ ਵਿੱਚ ਸਡਨ ਪ੍ਰੋਵੋਕੇਸ਼ਨ ਮੈਂ ਹੁੰਦਾ ਹੈ ਜਾਂ ਇਹਨਾਂ ਦਾ ਪੈਸੇ ਨੂੰ ਲੈਣ ਦੇਣ ਨੂੰ ਲੈ ਕੇ that is a different thing ਉਹ ਇਨਵੈਸਟੀਗੇਸ਼ਨ ਚਾਹੂਗਾ ਫਿਲਹਾਲ ਇਹੋ ਜੀ ਕੋਈ ਚੀਜ਼ ਸਾਹਮਣੇ ਨਹੀਂ ਆਈ ਥ ਮਲਟੀਪਲ ਕਿਸੇ ਹੋਰ ਸਾਥ ਦੇ ਸਵਾਲ ਮਾਡਲ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਸੱਚਾਈ ਹੈਗੀ ਹੈ ਜਾਂ ਨਹੀਂ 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 ਅਬ ਫਿਲਹਾਲ ਤੋਂ ਇਨਵੈਸਟੀਗੇਸ਼ਨ ਮੇ ਤੁਹਾਡੇ ਸਾਹਮਣੇ ਆਇਆ ਕਿ ਅਸੀਂ 3 2 ਬੰਦੇ ਪਰਿਵਾਰ ਨੇ ਲਖਵਾਏ ਸੀਗੇ ਕਿ ਦੋ ਬੰਦਾਂ ਇਹਦੇ ਸ਼ਾਮਿਲ ਆ ਅਸੀਂ ਇੱਕ ਤੀਸਰਾ ਬੰਦਾ ਵੀ ਆਇਡੈਂਟੀਫਾਈ ਕੀਤਾ ਕਿ ਜਿਹੜਾ ਇਹਦੇ ਨਾਲ ਵੈਪਨ ਲੈ ਲਿਹਾਣੇ ਅਸੀਂ ਉਹਨੂੰ ਵੀ ਹੈ ਸਾਰੇ ਵੈਪਨ ਕਦੋਂ ਲੈ ਕੇ ਆਇਆ ਇਹ ਪਿਛਲੇ 20 25 ਦਿਨ ਹੋ ਗਏ ਨੂੰ ਵੈਪਨ ਲੈ ਕੇ ਆਇਆ ਨੂੰ ਮਤਲਬ ਦੋ ਨੰਬਰ ਦਾ ਪੇਪਰ ਇਲਾਕੇ ਚ ਫਿਰਦਾ ਸੀ ਪੁਲਿਸ ਨੂੰ ਪਤਾ ਹੀ ਲੱਗਿਆ ਨਹੀਂ ਨਹੀਂ ਚਲੋ ਪੁਲਿਸ ਨੂੰ ਐਦਾ ਤੋਂ ਯਾਰ ਜਦੋਂ ਇਨਫੋਰਮੇਸ਼ਨ ਆਉਂਦੀ ਹੈ ਕਾਰਵਾਈ ਕਰਦੀ ਹੈ ਪੁਲਿਸ ਪੁਲਿਸ ਨੂੰ ਹਰ ਦੋ ਨੰਬਰ ਦੀ ਚੀਜ਼ ਦਾ ਇਮੀਡੀਏਟਲੀ ਤੋਂ ਨਹੀਂ ਪਤਾ ਲੱਗਦਾ ਮੁਖਬਰੀ ਤੋਂ ਹੀ ਪਤਾ ਲੱਗਦਾ ਹੁੰਦਾ ਜਦੋਂ ਕੋਈ ਹੁੰਦਾ ਨਹੀਂ ਸਰ ਜਿਵੇਂ ਇਹਨੂੰ ਇੰਨੀ ਛੇਤੀ ਮਿਲ ਗਿਆ ਜਾਂ ਅਵੇਲੇਬਲ ਹੋ ਗਿਆ ਕੀ ਹੈਗੇ ਅਸਲ ਇਸ ਤਰੀਕੇ ਨਾਲ ਪੰਜਾਬ ਨਹੀਂ ਮੈਂ ਇਹਦਾ ਇਸ ਤੇ ਕਮੈਂਟ ਤੋਂ ਨਹੀਂ ਕਰ ਸਕਦਾ ਬਟ ਚੀਜ਼ੇ ਤੁਹਾਨੂੰ ਪਤਾ ਹੈ ਕਿ ਪੁਲਿਸ ਤੋਂ ਆਪਣੀ ਤਰਫ ਤੇ ਕਾਰਵਾਈ ਕਰਦੀ ਰਹਿੰਦੀ ਹੈ ਰਿਕਵਰੀ ਵੀ ਕਰਦੀ ਰਹਿੰਦੀ ਹੈ ਬਟ ਕਿਉਂਕਿ ਇਹ ਸਮਾਜਿਕ ਤੱਤ ਬਹੁਤ ਹੁੰਦੇ ਨੇ ਇਹੋ ਜਿਹਾ ਕੰ ਮਿਲੀ ਜਾਂਦੀ ਹੈ ਬਟ ਪੁਲਿਸ ਨੇ ਤੁਸੀਂ ਐਪਰੀਸ਼ੀਏਟ ਕਰੋਗੇ ਪੁਲਿਸ ਨੇ 24 ਆਵਰਸ ਬੰਦੇ ਵੀ ਫੜੇ ਆ ਤੇ ਵੈਪਨ ਵੀ ਰਿਕਵਰ ਕੀਤਾ ਸਰ ਪਰਿਵਾਰ ਧਰਨੇ ਤੇ ਬੈਠਾ ਲੋਕ ਧਰਨੇ ਤੇ ਬੈਠੇ ਉਹਨਾਂ ਨਾਲ ਕੋਈ ਗੱਲਬਾਤ ਚੱਲ ਰਹੀ ਹੈ ਕੀ ਡਿਮਾਂਡ ਆ ਮੈਡੀ ਇਹ ਅਸੀਂ ਇੱਕ ਤੋਂ ਲੋਕਲੀ ਰੈਸਟ ਕੀਤਾਗਾ ਇਹਨੂੰ ਅਸੀਂ ਰਾਇਕੋਟ ਸਾਈਡ ਤੋਂ ਰੈਸਟ ਕੀਤਾ ਹੈ ਸਰ ਪਰਿਵਾਰ ਧਰਨੇ ਤੇ ਬੈਠਾ ਪਿੰਡ ਵਾਲੇ ਧਰਨੇ ਤੇ ਬੈਠੇ ਦੇਖੋ ਅਸੀਂ ਹਰ ਬੰਦੇ ਨੂੰ ਸੈਟੀਸਫਾਈ ਕਰਾਵਾਂਗੇ ਸਾਡੀ ਇਨਵੈਸਟੀਗੇਸ਼ਨ ਫਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੈ ਜਸਟਿਸ ਹੋਊਗਾ ਇਮੀਡੀਏਟਲੀ ਪੁਲਿਸ ਐਕਸ਼ਨ ਲੈਂਦੀ ਹੈ ਪੁਲਿਸ ਨੇ ਅਰੈਸਟ ਕੀਤੇ ਐਂ ਰੀਮਾਂਡ ਮੇ ਜੋ ਵੀ ਚੀਜ਼ ਆਊਗੀ ਕਲੀ-ਕਲੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ ਐਫਆਈਆਰ ਦੇ ਵਿੱਚ ਰਾਜਨੀਤਿਕ ਲੋਕਾਂ ਦੀ ਗੱਲ ਕੀਤੀ ਗਈ ਹੈ ਜੀ ਨਹੀਂ ਨਹੀਂ ਪੁਲਿਸ ਨੇ ਜੋ ਜੋ ਪੀੜਿਤ ਪਰਿਵਾਰ ਨੇ ਦੋ ਬੰਦਿਆਂ ਦਾ ਨਾਂ ਲਿਖਵਾਇਆ ਸੀਗਾ ਅਸੀਂ ਇਮੀਡੀਏਟਲੀ ਉਹਨਾਂ ਨੂੰ ਰੈਸਟ ਕੀਤਾਗਾ ਤੀਜੇ ਬੰਦੇ ਨੂੰ ਅਸੀਂ 100ਬੀਬੀ ਮੇ ਜਾਂ ਸਾਜ਼ਿਸ਼ ਮੇ ਅਸੀਂ ਰੈਸਟ ਕੀਤਾ ਕਿਉਂਕਿ ਉਹਦੇ ਨਾਲ ਵੈਪਨ ਉਹਦੇ ਨਾਲ ਗਿਆ ਸੀਗਾ ਉਹਦਾ ਰੋਲ ਵੀ ਅਸੀਂ ਇਨਵੈਸਟੀਗੇਸ਼ਨ ਚ ਵਾਚਾਂਗੇ ਬਾਕੀ ਹੋਰ ਵੀ ਕਿਸੇ ਦਾ ਕੋਈ ਕੋਈ ਰੋਲ ਆਊਗਾ ਤਾਂ 100% ਅਸੀਂ ਤੁਹਾਨੂੰ ਦੱਸੂਗਾ ਅੱਜ ਨਹੀਂ ਤੱਕ ਬੰਦਿਆਂ ਦਾ ਨਾਂ ਲੈਂਦੇ ਆ ਬੈਟਾ ਦਿੱਤੀ ਨੇ ਸਾਨੂੰ ਦੇਖੋ ਬਾਈਟ ਤੋਂ ਮੈਂ ਉਹੀ ਕਹਿ ਰਹਾ ਹਾਂ ਹੁਣ ਅਸਲਾ ਲਾਇਸੈਂਸ ਦੀ ਵੀ ਤੁਹਾਡੇ ਕੋਲੇ ਰਿਪੋਰਟ ਸੀਗੀ ਉਹ ਤਾਂ ਬਿਲਕੁਲ ਹੀ ਉਲਟ ਹੈ ਉਹ ਤਾਂ ਇਨਵੈਸਟੀਗੇਸ਼ਨ ਮੈਂ ਜੋ ਵੀ ਹੋਗਾ ਉਹ ਕਰਨਗੇ ਸਰ ਇੱਕ ਵੱਡਾ ਸਵਾਲ ਹੈ ਹਰ ਮਰ ਲੋਕ ਕਹਿੰਦੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਭੰਗ ਹੋ ਚੁੱਕੀ ਹੈ ਪਰ ਇਹਦੇ ਪਿੱਛੇ ਦਾ ਇੱਕ ਵੱਡਾ ਕਾਰਨ ਹੈ ਕਿ ਬਰਨਾਲਾ ਚ ਪ੍ਰੋਪਰ ਗਾਰਡ ਨਹੀਂ ਹੈਗੀ ਪੁਲਿਸ ਮੁਲਾਜ਼ਮ ਨਹੀਂ ਰਾਤ ਨੂੰ ਲੇਡੀਜ਼ ਨੂੰ ਪੀਸੀਐਲ ਦੇ ਉੱਪਰ ਲੰਗਾਇਆ ਜਾਂ ਰਿਹਾ ਇੱਥੇ ਗਾਰਡ ਵੀ ਦਿੱਤੀ ਜਾਵੇ ਸਰ ਤਾਂ ਕਿ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾ ਸਕੇ ਨਹੀਂ ਬਿਲਕੁਲ ਇਸ ਇਹਦੇ ਉੱਤੇ ਡੀਜੀ ਸਾਹਿਬ ਦੀ ਇੱਕ ਬੜੀ ਲੰਬੀ ਮੀਟਿੰਗ ਹੋ ਫੋਰ ਨਵੀਂ ਪੀਸੀਆ ਸੋ ਕੋਲਡ ਆਪਾਂ ਕਹਿ ਸਕਦੇ ਆ ਉਹ ਲੈ ਕੇ ਆ ਰਹੇ ਆ ਐਂਡ ਇਹ ਸਾਰੀ ਡਿਸਟ੍ਰਿਕਟਾਂ ਨੂੰ ਮਿਲੇਗੀ ਬਰਨਾਲਾ ਵੀ ਉਹਨਾਂ ਚ ਵਨ ਆਫ ਹੋਊਗਾ ਐਂਡ ਜਿਹੜੀ ਐਕਸਟਰਾ ਪੁਲਿਸ ਫੋਰਸ ਮਿਲ ਕੇ ਜਿਹੜਾ ਰਿਸਪੌਂਸ ਟਾਈਮ ਪੁਲਿਸ ਦਾ ਹੈਗਾ ਉਹ ਤੁਸੀਂ ਦੇਖੋ 5 ਮਿੰਟ ਦੇ ਤੇ 10 ਮਿੰਟ ਦੇ ਵਿੱਚ ਆ ਜਾਊਗਾ ਜਦੋਂ 650 ਵਹੀਕਲ ਪੂਰੇ ਪੰਜਾਬ ਚ ਸਪੈਸ਼ਲ 112 ਤੇ ਲੱਗਣਗੇ ਐਮਰਜੈਂਸੀ ਰਿਸਪੌਂਸਿਸ ਕਿਉਂ ਕਿ ਸਿਰ ਇਥੇ ਉਹੀ ਮਲਾਵਨੇ ਉਹੀ ਦਿਨੇ ਡਿਊਟੀਆਂ ਦੇ ਨਹੀਂ ਮੈਂ ਸਮਝ ਸਕਦਾ ਉਹਨਾਂ ਤੇ ਪ੍ਰੈਸ਼ਰ ਹੈਗਾ ਬਟ ਚਲੋ ਉਸ ਤੋਂ ਬਾਅਦ ਵੀ ਇਹ ਬਹੁਤ ਵਧੀਆ ਡਿਊਟੀ ਕਰਦੇ ਮੈਂ ਤਾਂ ਕੋਈ ਦੋਸ਼ੀ ਦੀ ਕੋਈ ਸਮਾ ਕੋਈ ਇੱਕ ਦੋਨੇ ਦੇ ਵਿੱਚ ਗੱਲ ਹੋਈ ਹੈ ਜੀ ਕੋਈ ਲੇਟਸਟ ਦੀ ਗੱਲ ਹੋਈ ਹੋਵੇ ਕੋਈ ਪੁਲਿਸ ਨੂੰ ਪਤਾ ਲੱਗਿਆ ਹੋਵੇ ਨਹੀਂ ਸੁਖਵਿੰਦਰ ਤੇ ਇਹ ਜਿਹੜਾ ਜਸਵ ਦੇ ਸੀਗੇ 24 ਆਵਰ ਇਕੱਠੇ ਹੀ ਰਹਿੰਦੇ ਸੀਗੇ ਇਹਨਾਂ ਦਾ ਕਿਸ ਗੱਲ ਬਾਤ ਉਹ ਉਹੀ ਅਸੀਂ ਜਦੋਂ ਰੈਸਟ ਕੀਤਾ ਕੁਛ ਹੀ ਟਾਈਮ ਹੋਇਆ ਬਿਕੋਜ਼ ਕਿਉਂਕਿ ਅਸੀਂ ਕਲੈਰੀਫਾਈ ਕਰਨਾ ਜ਼ਰੂਰੀ ਸੀਗਾ ਬਾਕੀ ਤੋਂ ਅਸੀਂ ਸਾਡੇ ਕੋਲੇ ਰਿਮਾਂਡ ਤੇ ਹੋਵਾਂਗੇ ਅਸੀਂ ਕਲੀਅਰ ਕਰਾਂਗੇ ਫਿਰ ਐਸਐਸਪੀ ਤੁਹਾਨੂੰ ਵੱਖਰਾ ਉਹਨਾਂ ਦੇ ਵਾਸਤੇ ਬਰੀਫ ਵੀ ਕਰ ਲੈਣਾ ਨੇ ਬੰਦੇ ਰਾਉਂਡ ਕੀਤੇ ਗਏ ਇਹਨਾਂ ਤਿੰਨਾਂ ਤੋਂ ਇਲਾਵਾ ਹੋਰ ਵੀ ਕੋਈ ਨਹੀਂ ਅਸੀਂ ਸਿਰਫ ਹਜੇ ਤੱਕ ਤਿੰਨ ਬੰਦੇ ਰਾਉਂਡ ਅਪ ਕੀਤੇ ਤਿੰਨ ਬੰਦਿਆਂ ਦੀ ਰੈਸਟ ਪਾਈ ਹੈਗੀ ਹੈ ਤੇ ਬਾਕੀ ਜਿਹੜਾ ਵੀ ਇਹਨਾਂ ਦੀ ਪੁਛਤਾਚ ਕਰਾਂਗੇ ਡਿਟੇਲ ਚ ਪੁਛਤਾਚ ਕਰਾਂਗੇ ਬਾਕੀ ਹੋਰ ਕਿਸੇ ਦਾ ਰੋਲ ਲੱਗਾ ਤਾਂ 100% ਇਸ ਵਿੱਚ ਫੇਰ ਇਨਵੈਸਟੀਗੇਸ਼ਨ ਹੋਏਗੀ ਇਹ ਮੈਂ ਤੁਹਾਨੂੰ ਗਾਰੰਟੀ ਦਿੰਦਾ ਜਗਵਿੰਦਰ ਦਾ ਜ਼ਿਕਰ ਆਏਗਾ ਉਹ ਵੀ ਪਿੰਡ ਸਹਣੀ ਦੀ ਹੈ ਜੀ ਹਾਂ ਉਹ ਵੀ ਸਹਣੀ ਦੀ ਹੈਗਾ ਜੀ ਸਰ ਇਹ ਪਿੰਨਾਂ ਦੀ ਅਰੈਸਟ ਇਕੱਠੀਆਂ ਦੀ ਹੋਈਆਂ ਜਾਂ ਲੱਗਦਾ ਨਹੀਂ ਨਹੀਂ ਅਸੀਂ ਦੋ ਕੱਲ ਫੜੇ ਅੱਜ ਇੱਕ ਅਰੈਸਟ ਕੀਤਾ ਹੈਗਾ